ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਸ਼ੁਰੂ ਹੋਇਆਂ ਕਈ ਦਿਨ ਹੋ ਗਏ ਹਨ ਤੇ ਅੱਜ ਆਪਾਂ ਵੀ ਗੁਰੂ ਦੀ ਕਿਰਪਾ ਜੀ ਦੇ ਨਾਲ ਜਿਹੜੇ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਘਰੋਂ ਰਵਾਨਾ ਹੋ ਰਹੇ ਹਾਂ। ਸਾਡੇ ਨਾਲ ਨੇ ਲਵਪ੍ਰੀਤ ਜੀ ਘੁਮਾਣ ਜੀ, ਅਮਨ ਪੁਨੀਆ ਜੀ, ਪ੍ਰੀਤ ਘੁਮਾਣ ਜੀ। ਦੱਸੋ ਜੀ।
ਪਹਿਲਾ ਬਲੌਗ ਪਾ ਰਿਹਾ ਬਾਈ ਆਪਣਾ ਤੇ ਚੰਗੀ ਗੱਲ ਹੈ ਵੈਸੇ।
ਹਾਂਜੀ ਪ੍ਰੀਤ ਜੀ।
ਸ਼੍ਰੀ ਹੇਮਕੁੰਟ ਸਾਹਿਬ ਜਾ ਰਹੇ ਹਾਂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ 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 ਹਾਂਜੀ।
ਬਾਈ ਤੁਸੀਂ
ਬਾਈ ਮੇਰਾ ਚੈਨਲ ਹੈ ਲਾਡੀ ਕੋਕੋ ਤੇ ਲਵੀ ਫਿਲਮ ਲਾਈਫ, ਕਰੋ ਸਬਸਕ੍ਰਾਈਬਰ।
ਹਾਂਜੀ।
ਨਾਲੇ ਆਹ ਚੈਨਲ ਨੂੰ ਵੀ ਕਰ ਲਿਓ ਸ਼ੱਕਰਪਾਰਾ।
ਹਾਂਜੀ, ਇੱਧਰ ਦੱਸੋ ਜੀ।
ਹਾਂਜੀ ਬਾਈ।
ਬੋਲੋ ਜੀ ਕੁਛ।
ਕੀ ਬੋਲਾਂ ਜੀ, ਦੱਸੋ ਬਾਈ। ਮੇਰੇ ਪਰਨਾ ਬੰਨਦੇ ਪਹਿਲਾਂ ਦਾ।
ਪਰਨਾ ਬੰਨ ਦਿੰਦੇ ਆ। ਹਾਂਜੀ ਅਮਨ ਗਗਨ ਜੀ, ਕੀ ਹੈ ਤੂੰ?
ਗਗਨ ਜੀ।
ਅਮਨ ਜੀ।
ਠੀਕ ਆ ਜੀ, ਓਕੇ ਆ ਜਮੀ।
ਹਾਂਜੀ ਅਰਸ਼ ਜੀ, ਬੋਲੋ ਜੀ।
ਹੈਲੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਚੈਨਲ ਨਵਾਂ ਕ੍ਰੀਏਟ ਕੀਤਾ ਆਪਣੇ ਬਾਈ ਨੇ, ਸਬਸਕ੍ਰਾਈਬ ਕਰ ਲਿਓ ਸਾਰੇ ਜਣੇ, ਠੀਕ ਹੈ? ਆਪਣੀ ਤਾਂ ਇਹੀ ਬੇਨਤੀ ਹੈ।
ਚੈਨਲ ਦਾ ਨਾਂ ਜੀ ਗੁਰਫਤਿਹ ਸਿੱਧੂ ਫਿਲਮਜ਼।
ਹਾਂ ਬਈ, ਕੀ ਕਹਿਣਾ ਚਾਹੇਗਾ ਫਿਰ ਇਹਦੇ ਬਾਰੇ ਤੂੰ?
ਕੀ ਹੈ ਜੀ, ਭੁੱਖ ਲੱਗੀ ਸੀ, ਹੁਣ ਆਪਾਂ ਰੋਟੀ ਖਾਣ ਵਾਸਤੇ ਬੈਠੇ ਆ ਇੱਥੇ।
ਹੈਂ?
ਅਸੀਂ ਆਪਣੇ ਘਰ ਦਾ ਖਾਣਾ ਬਣਾ ਕੇ ਲੈ ਕੇ ਆਏ।
ਠੀਕ ਹੈ ਫਿਰ।
ਗੁੜ ਵਾਲੀ
ਪ੍ਰੀਤ, ਆਪਾਂ ਨੂੰ ਹੁਣ ਭੁੱਖ ਲੱਗੀ ਸੀ ਤੇ ਆਪਾਂ ਆਪਣੇ ਪਰੌਠੇ ਲਾ ਕੇ ਲਿਆਏ ਆ। ਹਾਂ ਹਾਂ।
ਕਹਿੰਦੇ ਉਰੇ ਬਹਿ ਕੇ ਪਰੌਂਠੇ ਨਹੀਂ ਖਾਣੇ, ਪੰਜ ਵਜੇ ਉੱਠ ਕੇ ਪਰੌਂਠੇ ਬਣਾਏ ਹੋਏ ਨੇ ਪਤਾ ਭਾਈ ਕਿੰਨੀ ਮਿਹਨਤ ਲੱਗੀ ਹੈ।
ਸਹੀ ਹੈ, ਫਿਰ ਖਾ ਸਕਦੇ ਆ, ਇਹ ਚ ਕੀ ਆ।
ਇੱਕ ਅੱਧਾ ਕੁੱਟ ਜਾਂਦਾ ਮੈਥੋਂ ਉਰੇ।
ਹਾਂ ਹਾਂਜੀ, ਤੁਸੀਂ ਬੋਲੋ ਜੀ ਕੁਛ।
ਵੜ ਤੂੰ ਦੇਖ ਲੈ ਮੈਂ ਜੇ ਕੋਈ ਤਿੰਨ ਪੰਜ ਬੋਲੂ ਆਪਾਂ ਨੂੰ।
ਪਰੌਂਠੇ ਨੂੰ ਨਹੀਂ ਬਣੂ।
ਹਾਂ ਹਾਂ ਬਾਈ, ਤੂੰ ਕਿੰਨੇ ਪਰੌਠੇ ਬਣਾ ਕੇ ਲਿਆਈ ਅੱਜ ਕਰੂੰ? ਬਾਈ ਪਰੌਠੇ ਨਾਲ। ਬਾਈ ਜੀ ਤੁਸੀਂ ਹੈਲਪ ਕੀਤੀ ਹੈ, ਇਕੱਲੀ ਨੇ ਬਣਾਈ ਹੈ?
ਮੈਂ ਨਹੀਂ ਬਣਾਏ, ਸਾਡੇ ਇੱਧਰ ਇੱਧਰ ਵਾਲੀ ਆਂਟੀ ਨੇ ਬਣਾਏ।
ਇੱਧਰ ਕਰੋ। ਕੰਮ ਵਾਲੀ ਤਾਂ ਬਣਵਾਈ ਨਹੀਂ, ਜੱਟੀ ਨੇ ਆਪ ਬਣਾਈ ਨੇ ਖੜੀ ਹੋ ਕੇ।
ਇੱਧਰ ਕਰਿਓ। ਦਹੀਂ ਕਿਹਨੇ ਕਿਹਨੇ ਲੈ ਲਏ? ਦਹੀਂ ਖਾਣੀ ਕਿਸੇ ਨੇ? ਬਹੁਤ ਕੰਮ ਹੁੰਦੇ ਨੇ।
ਦਹੀਂ ਖਾ ਲੋਗੇ? ਦਹੀਂ
ਠੀਕ ਹੈ।
ਮੈਂ ਮੈਂ ਤਾਂ ਚਾਹ ਪੀਣੀ ਨਾਲ।
ਮੈਂ ਚਾਹ ਨਹੀਂ ਪੀਂਦੀ ਦਹੀਂ।
ਇੱਧਰ ਬਾਈ।
ਬਹੁਤ ਲਿਆ ਨਾ ਦਹੀਂ।
ਇੱਧਰ ਸਾਡੇ ਬਾਈ ਅਰਸ਼ ਜੀ ਤੇ ਬਾਈ ਸੁੱਖੀ ਜੀ।
ਗੁੜ ਵਾਲੀ ਚਾय ਦੁੱਧ ਹਾਂ, ਗੁੜ ਵਾਲੀ ਚਾय।
ਹਾਂਜੀ ਨੰਨੂ ਜੀ, ਤੁਸੀਂ ਕੀ ਬੋਲੋਗੇ?
ਮੈਂ ਤਾਂ ਕੁਛ ਨਹੀਂ ਕਹਿੰਦਾ, ਮੈਂ ਤਾਂ ਹਜੇ ਐਂ ਕਹਿੰਦਾ ਵੀ ਪਲਾਥੀ ਜੇ ਖਾ ਪਲਾਥੀ ਮਾਰ ਕੇ ਬਹਿ ਜਾਈਏ।
ਕਹਿੰਦੀ ਨਾਲੇ ਗੁੜ ਵਾਲੀ ਚਾਹ ਨਾਲੇ ਦੁੱਧ ਮੇ ਪੱਤੀ। ਇਹ ਤਾਂ ਸਿੱਧੀ ਕਹਿੰਦੇ ਵੀ ਦੁੱਧ ਚ ਗੁੜ ਘੋਲ ਲਿਓ।
ਉਹ ਸੜੀ ਜੀ ਬਣਾਉਂਦੇ ਨੇ ਹੋਏ ਚਾਹ।
ਉਹ ਕਹੇ ਜੀ ਹੁੰਦੀ ਹੈ ਸਾਡੀ ਜੀ?
ਉਹ ਕਾਲੀ ਜਿਹੀ ਜਮੀ ਪਾਣੀ ਜਿਹਾ ਹੁੰਦਾ
ਜਿਵੇਂ ਗੰਨੇ ਦਾ ਰਸ ਨਹੀਂ ਹੁੰਦਾ।
ਅੱਛਾ।
ਮੈਂ ਤੁਹਾਨੂੰ ਰੋਟੀ ਖਾਣ ਤੋਂ ਬਾਅਦ ਦੱਸੂਗਾ।
ਠੀਕ ਹੈ।
ਐ ਥੋੜੀ।
ਹਾਂ, ਸੋਨੂੰ ਕੀ ਚਾਹੀਦਾ ਜੀ?
ਆਪਾਂ ਸਹੀ ਹੈ ਜੀ, ਜਮਾ ਓਕੇ ਰਿਪੋਰਟ ਹੈ।
ਓਕੇ ਜੀ। ਲਾਡੀ, ਕਿੰਨੇ ਪਰੌਠੇ ਖਾ ਲਏ ਹੁਣ ਤੈਂ?
ਮੈਂ ਬਾਈ ਮੈਂ ਡੇਢ ਤੇ ਹੁਣੇ ਸੱਤ ਅੱਠ ਬਾਈ।
ਪੰਦਰਾਂ।
ਤੈਂ ਪ੍ਰੀਤ ਬਾਈ?
ਮੈਂ ਬਸ ਬਸ ਮੇਰਾ ਤਿੰਨ ਕੁ ਖਾ ਗਈ।
ਚਾਰ।
ਚਾਰ ਹੀ?
ਮੈਂ ਛੇ ਖਾ ਗਿਆ ਬਾਈ।
ਨਾ ਨਾ।
ਤੂੰ ਤਾਂ ਬਾਈ ਅੱਠ ਨੌ ਖਾ ਗਿਆ।
ਨਾ ਮੈਂ ਤਾਂ ਠੀਕ ਬਾਈ, ਇਹਨੇ ਚਾਰ ਤਾਂ ਖਾਧੇ।
ਨਾ ਸੁੱਖੀ ਬਾਈ ਜੀ, ਤੁਸੀਂ ਕੀ ਕਹਿੰਦੇ ਸੀ? ਕਹਿੰਦੇ ਵੀ ਆਹ ਡੱਬਾ ਜਿਹੜਾ ਵੀ ਚਟਨੀ ਦਾ ਵਾਪਸ
ਭਰਿਆ ਹੋਇਆ ਸੀਗਾ ਆਉਣ ਤੱਕ ਆਉਣ ਤੱਕ ਨਹੀਂ ਮੁੱਕਣਾ ਜਦੋਂ ਆਪਾਂ ਆਵਾਂਗੇ ਤਿੰਨ ਚਾਰ ਪੰਜ ਦਿਨਾਂ ਬਾਅਦ। ਆਹ ਹਾਲ ਆ ਵੀਰਾ।
ਇਹਨਾਂ ਨੇ ਆਸ ਰੱਖੀ ਹੋਈ ਸੀ ਵੀ ਜਦੋਂ ਮੁੜ ਕੇ ਆਵਾਂਗੇ ਤਾਂ ਥੋੜੀ ਮੋਟੀ ਚਟਨੀ ਬਚੀ ਹੋਊਗੀ।
ਹਾਂ, ਬਸ ਰਾਧਾ ਹਜੇ ਕੁਝ ਵੀ ਨਹੀਂ ਸੀ, ਤਾਂ ਡੱਬਾ ਨਾ ਖਾ ਕੇ ਇੰਨਾ ਸ਼ੁਕਰ।
ਉਹਨਾਂ ਜਮੀ ਖਾਲੀ ਕਰਤਾ।
ਨੰਨੂ ਕਿਆ ਪਰੌਂਠੇ ਖਾਦੇ ਆ?
ਚਾਰ
ਬਸ। ਆ ਹੁਣ ਸਾਡੀ ਕੁੜੀ ਨਾ ਦੇਖੀ ਅੱਠ ਨੌ ਪਰੌਂਠੇ ਖਾ ਕੇ ਹੁਣ ਤੇਜ਼ਾਬ ਵਾਲੀ ਦਵਾਈ ਲਈ ਜਾਂਦੀ ਆ। ਲੈ ਵੀ ਹੁਣ ਤੇਜ਼ਾਬ ਬਣੋਗੇ ਜਿਹੜੇ ਨੇ ਪਰੌਂਠੇ ਖਾ ਲਏ।
ਇੰਨੇ ਤੋਂ ਇੰਨੇ ਤੱਕ ਆਪਣਾ ਮਹੀਨੇ ਦੀ ਕੋਰਸ ਤਾਂ ਪੂਰਾ ਕਰਨਾ ਹੀ ਹੈ।
ਇਹ ਦਵਾਈ ਇਹਦੀ ਚੱਲ।
ਇਹ ਇਹੋ ਜਿਹੇ ਨੇ ਬਾਈ, ਇਹ ਖਾਂਦੇ ਬਾਅਦ ਚ ਨੇ, ਅੰਦਰ ਗੋਲੀਆਂ ਪਹਿਲਾਂ ਡੇਗਦੇ ਨੇ। ਇੱਕ ਇੱਕ ਜੀਜੂ ਜੀ ਹੋਵੇ ਸਾਡੇ। ਜੀਜੂ ਜੀ, ਹੈਲੋ ਜੀਜੂ, ਉਰੇ ਆਓ। ਕੈਪਸੂਲ ਲੈ ਲਿਆ ਤੇ ਆ ਬਣੂਗਾ ਪਰੌਂਠੇ ਨਾਲ?
ਨਹੀਂ ਬਣਦਾ, ਨਹੀਂ ਆਪਣਾ ਨਹੀਂ ਬਣਦਾ।
ਆਪਣਾ ਨਹੀਂ ਬਣਦਾ। ਥੋੜੇ ਟਾਈਮ ਨੂੰ ਤੈਨੂੰ ਮੰਗਦਾ ਦਿਖਾ ਦੂੰ। ਲੱਭ ਨੂੰ ਕਹੂਗਾ ਕੈਪਸੂਲ ਹੈਗਾ।
ਅਰਸ਼ਦੀਪ।
ਕੀ ਕਹਿਣਾ ਤੂੰ?
ਅਰਸ਼ਦੀਪ ਨੂੰ ਬੁਲਾਉਣਾ ਮਾੜਾ ਜਿਹਾ।
ਹਾਂ ਹਾਂ ਬਾਈ।
ਜਿੰਨਾ ਕੰਟਰੋਲ ਮੈਂ ਜੀਭ ਤੇ ਕਰਦੀ ਆ, ਸਾਰਿਆਂ 'ਚ ਕੋਈ ਵੀ ਨਹੀਂ ਕਰ ਸਕਦਾ।
ਹਾਂ, ਇਹ ਗੱਲ ਤੇਰੀ ਸਹੀ ਹੈ ਬਿਲਕੁਲ।
ਹਾਂ, ਕੋਈ ਵੀ ਨਹੀਂ ਕਰ ਸਕਦਾ।
ਸਹੀ ਹੈ, ਸਹੀ ਹੈ, ਸਹੀ ਹੈ।
ਪੰਦਰਾਂ ਪੰਦਰਾਂ ਪਰੌਂਠੇ ਹੁਣ ਜਲ ਜੀਰੇ ਦੇ ਹੋ ਰਹੇ ਐ, ਸ਼ਰਮ ਨਹੀਂ ਆਉਂਦੀ?
ਲੈ ਹੁਣ ਗਰਮੀ ਆ ਯਾਰ, ਹੁਣ ਪੀ ਸਕਦੇ
ਆ ਲੈ ਹੈ ਹੈ ਕੁਛ ਕਿਆ ਕੁਛ ਲਾ ਲਾ ਯਾਰ, ਉਹਦਾ ਪਰੌਂਠੇ ਦੀ ਰੇਲ ਬੰਨਤੀ ਤੁਸੀਂ ਨੇ।
ਜਲ ਜੀਰਾ ਇੱਧਰ ਪੀਤਾ ਬਾਈ ਨੇ।
ਆ ਗਰਦਾ ਗੱਡੀਆਂ ਦਾ, ਲੈ ਮੂੰਹ ਨੂੰ ਲਾ ਰੱਖਿਆ।
ਆ ਦਿਖਾਓ ਓਏ।
ਤਿੰਨ ਗਲਾਸ ਪੀ ਕੇ ਕਹਿੰਦੀ ਆ ਦਿਖਾ ਹੈ। ਜਲ ਜੀਰਾ, ਜਲ ਜੀਰਾ, ਜਲ ਜੀਰਾ ਦੇਖੋ ਪਾ। ਲੋ ਲੋ।
ਇੱਧਰ ਬਣਾ, ਇੱਧਰ ਯਾਰ।
ਹਾਂਜੀ।
ਹਾਂਜੀ, ਹਾਏ ਹੁਣ
ਜੀਰਾ ਜੀਰਾ ਹੈ।
ਇੱਧਰ ਬਣਾ ਕੇ ਦੇ, ਸਾਰਿਆਂ ਦੇ ਗਲਾਸ ਚੈੱਕ ਕਰ ਕਰਕੇ ਦਿੰਦੀ ਹੈ।
ਹੋਰ ਸਾਰੇ ਗਲਾਸ ਕਾਹਤੋਂ ਚੈੱਕ ਕਰਦੀ ਐ?
ਸਾਰਿਆਂ ਦੇ ਗਲਾਸ ਚੈੱਕ ਕਰ ਕਰਕੇ ਦਿੰਦੀ ਹੈ, ਹਰੇਕ ਤੇ ਦੋ ਘੁੱਟਾਂ ਭਰਨੀਆਂ ਨੇ ਇਹਨੇ।
ਆਹ ਦੇਖ ਲੈ, ਹੁਣ ਇੱਧਰ ਨੂੰ ਹੋ ਗਈ।
ਅਰੇ ਰੋਟੀ ਵੀ ਇਕੱਠੀ ਖਾਣੇ ਆਈ ਤਾਂ।
ਚੱਕ, ਹੁਣ ਮੇਰਾ ਵੀ ਆ ਗਿਆ। ਆ ਹਾਏ ਹਾਏ ਕਰਦੇ, ਐਂ ਕਰਦੇ ਹਾਏ। ਆ ਚੱਕ ਲੈ, ਗਰਦ ਕੱਢ ਰੱਖੀ ਆ ਬਈ ਗੱਲੀ ਨੇ।
ਸਵਾਦ ਹੈ।
ਹੈਂ, ਹਾਂ ਬਸ ਠੀਕ ਹੈ। ਲੈ ਬਈ, ਓਕੇ।
ਹਾਂ ਠੀਕ ਹੈ ਬੇਟੇ।
ਮਿੱਤਰੋ, ਆਪਾਂ ਪਹੁੰਚ ਗਏ ਪੰਜਾਬੀ ਢਾਬਾ ਮੁਜ਼ੱਫਰ, ਠੀਕ ਹੈ? ਨਾਗਰ ਲਾਲ ਹੈ, ਨਾਗਰ ਲਾਲ ਹੈ, ਮੁਜ਼ੱਫਰ ਨਾਗਰ ਲਾਲ ਹੈ।
ਲਾਲਾ ਜੀ ਹੈਗੀ।
ਚਲ ਹੈਗੇ ਫਿਰ ਹੈ ਕਿ ਲਾਉਣਾ ਪੈਂਦਾ ਹੈ?
ਲਾਉਣਾ ਪੈਂਦਾ ਜੀ
ਆ ਲਾ ਕੇ ਲਾਉਣਾ ਪੈਂਦਾ ਹੈ।
ਇੱਥੇ ਅਸੀਂ ਗੁੜਾਂ ਦੀ ਚਾਹ ਨਾਲ ਅਹ, ਪਨੀਰ ਵਾਲੇ ਪਕੌੜੇ।
ਉਦਾਂ ਦਾ ਉਦਾਂ ਦਾ ਅਸੀਂ ਚਾਹ ਬੰਦ ਕਰੀ ਸੀ, ਹੁਣ ਯਾਤਰਾ ਤੇ ਚੱਲੇ, ਯਾਤਰਾ ਤੇ ਚਾਹ ਹੀ ਚਾਹ।
ਕੋਈ ਚਾਹ ਬੰਦ ਕੀਤੀ ਘਰੇ ਪੰਜ ਵਾਰ ਪੀਂਦੇ ਵੀ ਅੱਠ ਵਾਰ ਪੀਂਦੇ ਆ।
ਤੇਰਾ ਨਾਮ ਨਹੀਂ ਲੈ ਸਕਦੀ, ਲੋਕ ਗਾਲਾਂ ਕੱਢਣਗੇ।
ਲੈ।
ਉਹਨਾਂ ਨੂੰ ਚਾਹ ਪੁੱਛ ਲੈ। ਨੋ ਨੋ, ਮੈਂ ਤਾਂ ਚਾਹ ਹੀ ਨਹੀਂ ਪੀਂਦਾ, ਉਹਦੇ ਸੱਤ ਵਾਰ ਪੀ।
ਤਵੇ ਦਾ ਜਿੰਨੇ ਮਰਜ਼ੀ ਲਾ ਦੋ ਬਈ।
ਪੀਤੀ ਹੋਈ ਹੈ।
ਰਮਨ ਬਾਈ, ਆ ਤੇਰੇ ਤੇ ਤਵਾ ਲੱਗ ਗਿਆ ਚਾਹ ਦਾ।
ਤਵਾ ਲੱਗ ਗਿਆ, ਕਹਿੰਦੇ ਅੱਠ ਕੱਪ ਪੀ ਗਏ ਰਾਮ ਨੂੰ।
ਸਾਡੇ ਨਾਲ ਮੇਰੇ ਸਹੁਰੇ ਵੀ ਕਿੰਨਾ ਵੇਖੀ ਫੁੱਟੀ ਚਾਹ।
ਕਿਹਨੇ?
ਸੱਤ ਵਾਰ ਗੇੜੇ ਦੇ ਗਿਆ।
ਕੌਣ? ਪੀਤੀ ਨਹੀਂ, ਪੀਤੀ ਨਹੀਂ ਹੈ।
ਹਾਂ, ਕਹਿੰਦੇ ਤਾਂ ਵੱਡੀ ਭੈਣ ਦੇ ਸਹੁਰੇ ਜਾ ਕੇ।
ਪੀਤੀ ਹੈ ਬਈ। ਹਾਂ ਬਈ।
ਪਕੌੜੇ ਚੱਲਣਗੇ ਬਾਈ ਜੀ?
ਪੱਕੀ ਚੱਲੂ ਹੁਣ।
ਵੈਸੇ ਚਾਹ ਹੀ ਚੱਲਣੀ ਚਾਹੀਦੀ ਆ।
ਨਾਲੇ ਕਹਿੰਦੇ ਪਨੀਰ ਵਾਲੇ ਵੀ ਚੱਲਣ।
ਮੰਗਾਏ ਆ, ਟੇਸਟ ਕਰਦੇ ਆ।
ਆ ਇਧਰ
ਐਨਕ ਐਨਕ ਵਾਲੇ ਭਾਈ।
ਇਹਨੇ ਜਦੋਂ ਦੀ ਐਨਕ ਲਾਈਆਂ ਲਾਈਆਂ ਹੀ ਨਹੀਂ।
ਲਾਈਆਂ ਨਹੀਂ, ਚਾ ਚਾ ਚੱਲ ਰਿਹਾ ਮੁੰਡੇ ਨੂੰ।
ਐਨਕ ਨਹੀਂ ਲਾਉਣੀ, ਅੱਖ ਦਿਖ ਜੂ।
ਦੇਖੀ ਤਾਂ ਐਨਕ ਵਿੱਚ ਵੀ ਜਾਂਦੀ ਹੈ, ਦੇਖਾ ਦੇਖੀ ਐਨ ਦੇਖਦੀ ਹੈ।
ਕਰਨ ਔਜਲੇ ਵਾਂਗੂ ਐਨਕ ਨਹੀਂ ਲਾਉਣੀ ਬਾਬੇ, ਅੱਖ ਦਿਖ ਜੂ।
ਪਰ ਐਨਕ ਵਿੱਚ ਦੇਖੀ ਹੈ।
ਪਕੌੜੇ ਆ ਗਏ ਉਧਰ, ਪਕੌੜੇ ਆ ਗਏ, ਪਕੌੜੇ ਆ ਗਏ, ਪਕੌੜੇ
ਆ ਗਏ ਲੈ।
ਮੰਗਾ ਲਈ ਸੀ ਬਈ ਹੁਣ।
ਹਾਂ।
ਉਹ ਉਹ ਮੈਸੇਜ ਕਰੀ ਜਾਂਦੇ ਪ੍ਰੀਤੀ।
ਹੁਣ ਕਿੱਥੇ ਆ ਚਾ?
ਰਿਸ਼ੀਕੇਸ਼ ਨੇ ਇਹ।
ਲੈ।
ਠੀਕ ਹੈ ਜੀ, ਚਾਹ ਪਾਣੀ ਪੀ ਕੇ ਅਸੀਂ।
ਐਨਕ ਤੂੰ ਵੀ ਲਾਈ ਬਈ।
ਐਨਕ ਦਾ ਫਿਰ ਨਿਗਾਹ ਵਾਲੀ ਲਾਉਣੀ ਪੈਂਦੀ ਆ।
ਨਿਗਾਹ ਵਾਲੀ ਹੈ, ਲੱਗਦਾ ਨਹੀਂ ਮੈਨੂੰ।
ਬਾਅਦ ਆਪਾਂ ਚਾਹ ਪਾਣੀ ਪੀ ਕੇ ਫਰੈਸ਼ ਹੋ ਕੇ ਉਸ ਤੋਂ ਬਾਅਦ ਅੱਗੇ ਜਾ ਰਹੇ ਆਪਾਂ ਅਹ, ਕਿੱਥੇ?
ਯਾਦ ਹੀ ਨਹੀਂ, ਯਾਦ ਦਿੱਤੀ ਨਹੀਂ ਬਈ, ਯਾਦ ਦਿੱਤੀ ਨਹੀਂ।
ਰਿਸ਼ੀਕੇਸ਼ ਰੁਕਾਂਗੇ ਜਾ ਕੇ।
ਇੱਧਰ ਦੇਖੋ ਇੱਧਰ, ਅਸੀਂ ਸੰਸਕਾਰ ਨਹੀਂ ਭੁੱਲਦੇ, ਅਸੀਂ ਬਾਹਰ ਤੇ ਕੋਈ ਵੀ ਚੀਜ਼ ਨਹੀਂ ਖਾਂਦੇ। ਆ ਦੇਖੋ।
ਆ ਨਾ ਹੋਰ ਬਾਹਰ ਦੇ ਗਏ।
ਬਸ ਆਹੀ ਖਾਣੇ ਆ ਘਰ।
ਹਾਂ, ਬਸ ਆਹੀ ਕਿਲੋ ਤੇਲ ਵਾਲੇ।
ਇਹ ਤਾਂ ਇਹਨਾਂ ਨੇ ਮੰਗਾਏ ਨੇ, ਮੇਰੇ ਨਹੀਂ ਹੈਗੇ।
ਬਾਈ, ਆਪਾਂ ਦਾ ਨਾਮ ਵਿੱਚ ਆਵੇ ਨਾ।
ਨਾ ਕਹਿੰਦੇ ਵੱਡੀ ਖਾਊ ਗੱਲੇ।
ਵੀ ਨਹੀਂ ਕਰਦੇ।
ਨਾ ਕਹਿੰਦੇ ਵੱਡੀ ਖਾਊ ਗੱਲੇ।
ਚੱਕੀ ਦਾ ਖੜੀ ਦੀ।
ਹਾਂ।
ਵੀ ਬੈਠੇ ਨੇ, ਸਾਰਿਆਂ ਦਾ ਨਾਮ ਆਊਗਾ ਵਿੱਚ। ਪਨੀਰ ਵਾਲੇ ਤਾਂ ਨਹੀਂ ਛੱਡਦੀ ਨਾਲੇ।
ਕਿੱਥੇ ਕਰਾਂਗੇ ਗੱਲ?
ਚੈੱਕ ਤਾਂ ਕਰ ਲੋ।
ਜੀਜਾ ਜੀਜਾ।
ਚਲੋ ਚੰਗਾ ਫਿਰ, ਹੈ ਕਿੱਥੇ ਮਿਲਾਂਗੇ ਹੁਣ?
ਹੁਣ ਆਪਾਂ ਜਾਵਾਂਗੇ ਉੱਥੇ।
ਭੁੱਲ ਜਾਂਦਾ ਹੈ ਭੁੱਲ।
ਕਿਹੜੇ ਪਿੰਡ ਰੁਕਾਂਗੇ ਬਾਈ?
ਤੇ ਦੂਜੀ ਸੌਸ ਮੰਗਾਉਣੀ ਸੀ ਇਹਨਾਂ ਤੋਂ।
ਕਿੱਥੇ ਬਈ?
ਕਣਖਲ।
ਕਣਖਲ।
ਕਣਖਲ ਰੁਕਾਂਗੇ ਜੀ ਹੁਣ ਅਸੀਂ।
ਠੀਕ ਆ, ਉੱਥੇ ਮਿਲਾਂਗੇ।
ਹਾਂ, ਉੱਥੇ।
ਠੀਕ ਆ, ਬਾਏ ਕਰਦੇ ਉਹਦਾ।
ਬਾਈ। ਆ ਵੀ ਆਪਾਂ ਹੇਮਕੁੰਟ ਸਾਹਿਬ ਜਾਵਾਂਗੇ ਤੇ ਤਕਰੀਬਨ ਦੋ ਦੋ ਕਿਲੋ ਵਜਨ ਘਟਾ ਕੇ ਆਵਾਂਗੇ। ਜਿਹੜੇ ਹਿਸਾਬ ਨਾਲ ਪਰੌਂਠਿਆਂ ਨੂੰ ਵੱਢ ਰਹੇ ਆ, ਮੈਨੂੰ ਨਹੀਂ ਲੱਗਦਾ ਵੀ ਦੋ ਕਿਲੋ ਘਟ ਜੂਗਾ, ਇਹਦਾ ਵਧੂਗਾ।
ਉੱਤੇ ਖੜਾ ਤਾਂ ਰਹੂ ਵਜਨ।
ਡਬਲ ਹੋ ਗਈ।
ਨਹੀਂ ਨਹੀਂ ਨਹੀਂ, ਇਹਦਾ ਡਬਲ ਹੋਊਗਾ ਬਾਈ, ਡਬਲ ਹੋਊਗਾ। ਇੱਧਰ ਆਹ ਦੇਖ ਲਓ ਬਾਈ।
ਮੈਂ ਤਾਂ ਕੁਝ ਨਹੀਂ ਖਾਂਦਾ ਬਾਈ, ਚਾਹ।
ਨਾ ਨਾ, ਲੁਕੋ ਲਓ, ਲੁਕੋ ਲਓ। ਆਹ ਦੇਖੋ ਜੀ।
ਖਾ ਕੇ ਪੰਦਰਾਂ ਪਕੌੜੇ ਨੀਵੀਂ ਪਾ ਕੇ ਦੇ ਗਏ, ਪਤਾ ਨਹੀਂ ਲੱਗੇ।
ਨਾ, ਪਰੌਂਠਾ ਲੁਕਾਉਂਦਾ ਹੱਥ ਦੇ ਵਿੱਚ।
ਚਾਹ ਹੋਰ ਚਾਹ ਹੋਰ ਚਾਹੀਦੀ ਹੈ। ਪਹੁੰਚ ਗਏ ਹਾਂ ਹਰਿਦੁਆਰ। ਸ੍ਰੀ ਹੇਮਕੁੰਟ ਸਾਹਿਬ ਜਾਂਦੇ ਹੋਏ ਅੱਜ ਅਸੀਂ ਸਟੇ ਕੀਤਾ ਇੱਥੇ ਹਰਿਦੁਆਰ, ਤੇ ਸਵੇਰੇ ਇੱਥੋਂ ਰਿਸ਼ੀਕੇਸ਼ ਜੀ ਨੂੰ ਜਾਵਾਂਗੇ, ਉਸ ਤੋਂ ਬਾਅਦ ਉੱਥੋਂ ਲੈ ਕੇ ਟੋਕਨ ਵਗੈਰਾ ਸ਼੍ਰੀ ਹੇਮਕੁੰਟ ਸਾਹਿਬ।
ਹਰਦੀਪ ਬਾਈ ਦੀ ਅਗਵਾਈ ਵਿੱਚ।
ਨਹੀਂ ਜੀ, ਬਾਈ ਸੁੱਖੀ ਦੀ ਅਗਵਾਈ ਦੇ ਵਿੱਚ ਹੈ।
ਨਾ ਨਾ ਬਾਈ ਬਾਈ
ਇੱਥੇ ਬਹੁਤ ਵਧੀਆ ਸਾਨੂੰ ਰਹਿਣ ਵਾਸਤੇ ਜਗ੍ਹਾ, ਪ੍ਰਸ਼ਾਦਾ ਪਾਣੀ ਛਕਿਆ ਹੈ।
ਲੰਗਰ ਖਾ ਲਿਆ ਵੀ ਵੱਧ ਇਹਨਾਂ ਸਾਰਿਆਂ ਨੇ, ਵੱਧ ਖਾ ਲਿਆ, ਹੁਣ ਗੇੜਾ ਕੱਢੂਗਾ।
ਤੇ ਹੁਣ ਅਸੀਂ ਇੱਧਰ ਬਾਜ਼ਾਰ ਦੇ ਵਿੱਚ
ਬਾਈ, ਸਵਾਦ ਹੀ ਇੰਨਾ ਸੀ ਲੰਗਰ।
ਹਾਂ ਬਈ, ਸਵਾਦ ਬਹੁਤ ਸੀ ਯਾਰ, ਬਹੁਤ ਸਵਾਦ ਸੀ ਯਾਰ।
ਬਹੁਤ ਘੈਂਟ, ਬਹੁਤ ਘੈਂਟ। ਹੁਣ ਅਸੀਂ ਇੱਧਰ ਆਏ ਆਂਗੇ ਬਾਜ਼ਾਰ ਦੇ ਵਿੱਚ ਗੇੜਾ ਫੇੜਾ ਦੇਣ, ਤੇ ਇੱਧਰ ਦਰਸ਼ਨ ਕਰਦੇ ਫਿਰਦੇ ਹਾਂ ਮੰਦਰਾਂ ਦੇ, ਹੋਰ ਗੁਰਦੁਆਰਾ ਸਾਹਿਬ ਦੇ, ਹਨਾ।
ਹੂੰ।
ਤੇ ਬਾਕੀ ਜਿੱਥੇ ਵੀ ਅਸੀਂ ਗਏ ਤੁਹਾਨੂੰ ਨਾਲ ਦੀ ਨਾਲ ਅਸੀਂ ਅਪਡੇਟ ਦਿੰਦੇ ਰਵਾਂਗੇ ਜੀ। ਆਹ ਦੇਖੋ ਜੀ, ਕਟਹਲ ਦਾ ਦਰਖਤ ਹੈ, ਬਹੁਤ ਕਟਹਲ ਲੱਗੇ ਹੋਏ ਆ ਇਹਦੇ ਉੱਤੇ, ਜਿਹਦੀ ਆਪਾਂ ਸਬਜ਼ੀ ਬਣਾਉਂਦੇ ਆ। ਦੇਖੋ, ਇਹਨੂੰ ਕਹਿੰਦੇ ਆ ਕਟਹਲ ਜੀ, ਹਨਾ। ਬਹੁਤ ਘੈਂਟ ਚੀਜ਼ ਬਣੀ ਹੋਈ ਹੈ ਯਾਰ। ਦੇਖੋ ਲੱਗੇ ਇੱਧਰ, ਦੇਖੋ ਤੁਸੀਂ ਸਟਾਰਟਿੰਗ ਤੋਂ ਹੀ। ਮੁੰਡਾ ਦਾ ਹੋਊਗਾ ਘੱਟੋ ਘੱਟ ਤਿੰਨ ਢਾਈ ਸੌ ਇੱਕ ਤੇ, ਹਨਾ। ਦੇਖੋ। ਹਾਂਜੀ ਸੰਗਤ ਜੀ, ਹੁਣ ਆਪਾਂ ਇੱਥੋਂ ਕਨਖਲ ਤੋਂ ਚੱਲ ਰਹੇ ਹਾਂਗੇ ਰਿਸ਼ੀਕੇਸ਼ ਨੂੰ, ਤੇ ਉਸ ਤੋਂ ਬਾਅਦ ਆਪਾਂ ਹੇਮਕੁੰਟ ਸਾਹਿਬ ਨੂੰ ਜਾਵਾਂਗੇ।
ਕਨਖਲ ਕਨਖਲ ਰੁਕੇ ਸੀ ਅਸੀਂ।
ਬਾਕੀ ਇੱਧਰ ਗੱਲ ਕਰੋ ਜੀ।
ਗੋਬਿੰਦ ਘਾਟ ਨੂੰ,
ਰਿਸ਼ੀਕੇਸ਼ ਮੱਥਾ ਟੇਕ ਕੇ ਗੋਬਿੰਦ ਘਾਟ ਜਾ ਕੇ ਸਟੇ ਕਰਨੀ ਹੈ।
ਠੀਕ ਹੈ। ਜਾਂ ਕਰਾਂਗੇ ਜੋਸ਼ੀ ਮਠ ਜਾਂ ਗੋਬਿੰਦ ਘਾਟ
ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੇ ਜਾਵਾਂਗੇ, ਉਸ ਤੋਂ ਬਾਅਦ ਜਾਵਾਂਗੇ ਆਪਾਂ ਸ਼੍ਰੀ ਹੇਮਕੁੰਟ ਸਾਹਿਬ।
ਲਓ ਜੀ, ਆਪਾਂ ਪਹੁੰਚ ਗਏ ਹੁਣ ਰਿਸ਼ੀਕੇਸ਼ ਜੀ। ਇੱਥੋਂ ਗੁਰਦੁਆਰਾ ਸਾਹਿਬ ਨੇੜੇ ਹੀ ਹੈਗਾ, ਇੱਧਰ ਜਾਮ ਲੱਗਿਆ ਹੋਇਆ। ਇਸ ਤੋਂ ਬਾਅਦ ਆਪਾਂ ਇੱਥੇ ਮੱਥਾ ਟੇਕ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਫਿਰ ਗੋਬਿੰਦ ਧਾਮ ਜੀ ਨੂੰ,
ਘਾਟ।
ਗੋਬਿੰਦ ਘਾਟ, ਹਾਂ ਸੌਰੀ ਸੌਰੀ ਸੌਰੀ, ਗੋਬਿੰਦ ਘਾਟ ਨੂੰ ਚਾਲੇ ਪਾਵਾਂਗੇ, ਤਾਂ ਕਿ ਆਪਾਂ ਸਮੇਂ ਸਿਰ ਗੋਬਿੰਦ ਘਾਟ ਪਹੁੰਚ ਜਾਈਏ। ਉੱਥੇ ਜਾ ਕੇ ਸਟੇ ਕਰਨੀ ਹੈ। ਫਿਰ waheguru ਕਿਰਪਾ ਕਰੇ ਅੱਗੇ ਫਿਰ ਤੁਹਾਨੂੰ ਉਵੇਂ ਉਵੇਂ ਦਰਸ਼ਨ ਕਰਾਈ ਜਾਵਾਂਗੇ, ਜਿਵੇਂ ਜਿਵੇਂ ਅਸੀਂ ਦਰਸ਼ਨ ਕਰੀ ਜਾਵਾਂਗੇ ਜੀ।
ਚੱਲੀਏ।
ਲਓ ਜੀ, ਆਪਾਂ ਪਹੁੰਚ ਗਏ ਸ੍ਰੀ ਰਿਸ਼ੀਕੇਸ਼ ਜੀ। ਇੱਥੇ ਹੁਣ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ, ਅਸੀਂ ਤਾਂ ਕਰਨੇ ਕਰਨੇ ਆ ਦਰਸ਼ਨ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਰਹੇ ਆ। ਆ ਤੁਸੀਂ ਦੇਖ ਸਕਦੇ ਹੋ, ਕਰੋ ਜੀ ਦਰਸ਼ਨ। ਇਸ ਤੋਂ ਬਾਅਦ ਅੱਗੇ ਵੀ ਜਿਹੜੇ ਵੀ ਗੁਰਦੁਆਰਾ ਸਾਹਿਬ ਆਉਣਗੇ ਜਾਂ ਕੋਈ ਹੋਰ ਧਾਰਮਿਕ ਸਥਾਨ ਆਊਗਾ, ਤੁਹਾਨੂੰ ਦਰਸ਼ਨ ਕਰਾਉਂਦੇ ਰਵਾਂਗੇ। ਲਓ ਜੀ, ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਹਾਂ ਹੁਣ ਰਿਸ਼ੀਕੇਸ਼ ਗੁਰਦੁਆਰਾ ਸਾਹਿਬ। ਇੱਥੇ ਪ੍ਰਸ਼ਾਦਾ ਪਾਣੀ ਛਕ ਕੇ ਇੱਥੋਂ ਅੱਗੇ ਚਾਲੇ ਪਾਵਾਂਗੇ ਤੇ ਪ੍ਰਸ਼ਾਦਾ ਪਾਣੀ ਛਕਾਂਗੇ। ਹੁਣ ਸਾਰੀ ਸੰਗਤ, ਬਹੁਤ ਜ਼ਿਆਦਾ ਰਸ ਹੈ। ਅਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਜੀ ਦੇ ਤੇ ਆਪ ਜੀ ਦਰਸ਼ਨ ਕਰੋ, ਜਿੰਨਾ ਕੁ ਹੋ ਸਕੇ ਅਸੀਂ ਤੁਹਾਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਂਦੇ ਜਾਵਾਂਗੇ ਜਿਵੇਂ ਜਿਵੇਂ ਅਸੀਂ ਕਰਦੇ ਹਾਂ।
ਹਾਂਜੀ ਬਾਈ, ਤੇ ਮਾੜਾ ਮੋਟਾ।
ਰੱਬ ਨੂੰ ਬਾਈ ਨੇ ਲਿਆਤੀ ਹੈ ਨਵੀਂ ਗੱਡੀ, ਗਿਫਟ ਮਿਲੀ ਹੈ।
ਹਾਂਜੀ ਬਾਈ,
ਤੇ ਫਿਰ ਮੇਰੇ ਸਾਡੂ ਸਾਹਿਬ ਤੋਂ ਅਸੀਂ ਪਾਰਟੀ ਲੈਣੀ ਹੈ ਜੇ
ਪਾਰਟੀ ਆਪਾਂ ਆ ਕੇ ਕਰਾਂਗੇ ਬਾਈ,
ਜਾ ਕੇ
ਉੱਥੋਂ ਜਾ ਕੇ ਪਿੰਡ ਵਾਪਸ।
ਹਾਂ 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 ਜਾ ਕੇ।
ਹਾਂ,
ਹਾਂ,
ਤੇ
ਤੇ ਹੁਣ ਆਪਾਂ ਚੱਲੇ ਜਾ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ।
ਸ਼੍ਰੀ ਹੇਮਕੁੰਟ
ਵਾਹ,
ਹਾਂ,
ਸਾਹਿਬ।
ਰਸਤੇ 'ਚ ਆ
ਤੇ ਰਸਤੇ 'ਚ ਆ ਜਾਮ ਚੋਂ ਮਸਾਂ ਨਿਕਲਿਆ ਥੋੜਾ ਜਿਹਾ, ਅੱਗੇ ਫੇਰ ਜਾਮ ਆ ਗਿਆ,
ਫੇਰ ਇਹਦਾ ਕਹਿਣਾ ਹੀ ਬੁਰਾ ਹੁੰਦਾ, ਉਹ ਫੇਰ ਲੱਗ ਗਿਆ।
ਹੂੰ ਫੇਰ ਲੱਗ ਗਿਆ ਜਾਮ ਯਾਰ, ਬਹੁਤ ਤੰਗ ਕਰਦਾ ਜਾਮ ਯਾਰ।
ਉਹ ਫੇਰ ਲੱਗ ਗਿਆ ਯਾਰ।
ਬਹੁਤ ਜ਼ਿਆਦਾ ਜਾਮ
ਆ ਜਾਂਦੇ ਕਰਬ ਹੋ ਜਾਂਦੇ ਦੱਬੀ।
ਲੰਘ ਗਈ।
ਉਹ ਟੱਪ ਗਿਆ ਆਪਣੇ ਬੰਦੇ ਅੱਗੇ ਨਾ।
ਹਾਂ, ਹੋ ਜਾਂਦੇ ਨੇ, ਅੱਗੇ ਟੱਪ ਗਏ ਆਪਣੇ ਬੰਦੇ।
ਹਾਂ
ਚੱਲ
ਹਾਂ,
ਆਹ ਵਾਲਾ ਉਹ
ਤੇ ਅੱਗੇ ਬਾਈ ਹੁਣ ਹਰਦੀਪ ਨੂੰ ਰਾਫਟਿੰਗ ਕਰਾਉਣੀ ਆ, ਉਹ ਬੈਠੇ।
ਇਹਨੂੰ ਰਾਫਟਿੰਗ ਨਹੀਂ ਕਰਾਉਂਦੇ, ਇਹਨੂੰ ਪਹਾੜੀ ਤੋਂ ਧੱਕਾ ਦੇਵਾਂਗੇ।
ਹਾਂ, ਇਹ ਵੀ ਠੀਕ ਹੈ।
ਹਾਂ, ਨਿੰਬੂ ਪਾਣੀ ਪੀਣਾ?
ਨਿੰਬੂ ਪਾਣੀ ਪੀਵਾਂਗੇ ਆਪਾਂ।
ਪੀ ਲਾਂਗੇ ਬਾਈ, ਜਿਹੜਾ ਕੁਝ ਪਿਆਉਂਗੇ ਤੁਸੀਂ। ਜੇ ਕੋਈ ਚਾਹ ਪਿਆਉਂਗੇ ਤਾਂ ਚਾਹ ਪੀ ਲਾਂਗੇ,
ਹਾਂ।
ਨਿੰਮ ਇਹਨੂੰ ਨਿੰਬੂ ਪਾਣੀ ਚਾਹ ਘੋਲ ਕੇ ਪਿਆਵਾਂਗੇ।
ਹੂੰ, ਇੱਕ ਬਲੈਕ ਕਾਫੀ ਪੀਣੀ ਆ
ਠੀਕ ਹੈ ਬਾਈ।
ਬਲੈਕ ਕਾਫੀ ਪੀ ਲਾਂਗੇ। ਘੱਟ
ਬਲੈਕ ਕਾਫੀ ਨਹੀਂ ਕਦੇ ਪੀਤੀ ਯਾਰ, ਪੀ ਕੇ ਦੇਖਾਂਗੇ ਕਿੰਨੀ ਕੌੜੀ ਹੁੰਦੀ ਹੈ।
ਅੱਜ, ਪਿਆ ਦਾਂਗੇ ਤੈਨੂੰ,
ਵਧੀਆ ਹੁੰਦੀ ਹੈ ਯਾਰ, ਮੈਂ ਮੈਂ ਤਾਂ ਪੀਤੀ ਬਹੁਤ।
ਹੈਂ,
ਅੱਜ ਪਿਆਵਾਂਗੇ ਤੈਨੂੰ।
ਅੱਜ ਨਹੀਂ।
ਲਓ ਜੀ, ਹੁਣ ਅਸੀਂ ਪਹੁੰਚ ਗਏ ਇੱਥੇ ਤੇ ਨਿੰਬੂ ਸਕੰਜਵੀ ਪੀ ਰਹੇ ਹਾਂ। ਕਹਿੰਦੇ ਐਨਰਜੀ ਜੀ ਆ ਜੂਗੀ, ਐਨਰਜੀ ਡਾਊਨ ਹੋ ਗਈ ਆ। ਦੇਖੋ, कितने का है ये गिलास? चालीस का।
ਉਹ ਮਹਿੰਗਾ
ये वाला गिलास चालीस का। और क्या डालोगे?
मसाला पड़ेगा।
पुदीना भी डालोगे? पुदीना पुदीना है नहीं है।
पुदीना नहीं है सर,
ਦੋ ਨਿੰਬੂ ਹੋਰ ਕੱਟ ਲੈ ਯਾਰ, ਥੋੜਾ ਥੋੜਾ ਡਾਲ ਦੇ ਸਭ ਮੈਂ।
बहुत हो गया सर।
कोई बात नहीं, खट्टी पीते हम लोग। मसाला कम पाओ, मसाला कम पाओ।
ਇਹ ਕੀ ਹੈ? ਆਮਚੂਰ ਨੇ।
ਮਿੱਠਾ ਤਾਂ ਨਹੀਂ ਪਾਉਣਾ ਬਾਈ?
ਮਿੱਠਾ ਰਹਿਣ ਦੇ ਯਾਰ। ਦੇਖੋ ਨੰਨੂ।
ਨਿੰਬੂ ਪਾਣੀ ਪੀਏਂਗੇ, ਨਿੰਬੂ ਪਾਣੀ।
ਕੀ ਹੋ ਗਿਆ?
ਲੈਮਨ ਪਾ ਕੇ, ਸੋਡਾ ਪਾ ਕੇ, ਇੱਕ ਵਾਰ ਪੀਓਗੇ ਤਾਂ ਬਾਰ ਬਾਰ ਪੀਓਗੇ।
ਹਾਂ।
ਠੰਡ ਪਾ।
ਗੁੱਲਰ।
ਪਾਣੀ ਠੰਡਾ ਹੈ ਤੇਰੇ ਪਾਸ?
ਸੋਡਾ ਮਸਾਲਾ।
ਕਿੰਗ ਫਿਸ਼ਰ ਵਾਲਾ ਪਾਤਾ।
ਉਹੀ ਪਿਆ ਤੇਰੇ। ਇਹ ਕੀ ਹੈ, ਪਾਣੀ?
थोड़ा ही है सर, पानी बात है ऐसा ज्यादा।
ਆਹ ਟਾਈਮ ਨਾ ਕਮਾਈ ਕਰਨਾ ਹੁਣ।
चलो एक।
ਹੂੰ ਦੇਖੋ ਜੀ।
ਆਹੀ ਟਾਈਮ ਹੈ ਨਾ।
ਰਾਵਣੂ ਬਾਈ।
ਚਾਲੀ ਦਾ ਗਲਾਸ ਲਾਇਆ ਨੇ।
ਰਾਵਣੂ, ਦੇਖ ਟੇਸਟ ਚੱਕ।
ਭਰ ਕੇ ਦੇ ਬਈ ਪੂਰਾ ਖਾਲੀ।
ਕੈਸਾ ਬਣਾ? ਵਧੀਆ ਬਣਿਆ।
ਉਹ ਭਾਗੀਰਥੀ ਹੈ, ਇੱਧਰਲੀ ਅਲਕਨੰਦਾ।
ਇਹ ਅਲੱਗ ਨਦੀ ਹੈ।
ਕਿਹੜੀ ਨਦੀ ਹੈ ਜੀ ਉਧਰੋਂ?
ਉਹ ਭਾਗੀਰਥੀ ਹੈ, ਇਹ ਅਲਕਨੰਦਾ ਹੈ।
ਇਹ ਅਲਕਨੰਦਾ ਹੋ ਗਈ, ਉਹ ਭਾਗੀਰਥੀ ਹੋ ਗਈ। ਤੇ ਇੱਥੇ ਫਿਰ ਗੰਗਾ ਨਦੀ ਦੀ ਸ਼ੁਰੂਆਤ ਹੋ ਗਈ।
ਉੱਥੋਂ ਪਾੜ ਗਿਆ ਪਤਾ ਨਹੀਂ।
ਮਾਸਟਰ ਜੀ।
ਹਾਂਜੀ।
ਇੱਧਰ ਥੋੜਾ ਚਾਨਣਾ ਪਾਇਓ ਜੀ, ਕੀ ਸਿਸਟਮ ਹੈ ਇਹ?
ਉਹ ਬਈ ਭਾਗੀਰਥੀ ਨਦੀ ਹੈ ਪਰਲੇ ਪਾਸੇ ਆ ਰਹੀ ਹੈ।
ਹਾਂਜੀ।
ਇਧਰੋਂ ਅਲਕਨੰਦਾ ਹੈ।
ਇਹ ਅਲਕਨੰਦਾ।
ਆਪਾਂ ਜਾਵਾਂਗੇ।
ਠੀਕ ਹੈ ਜੀ।
ਇੱਥੋਂ ਗੰਗਾ ਸਟਾਰਟ ਹੋ ਜਾਂਦੀ ਹੈ।
ਇੱਥੋਂ ਗੰਗਾ ਸਟਾਰਟ ਹੁੰਦੀ ਹੈ।
ਤੇ ਉਹ ਸੰਗਮ ਹੋ ਰਿਹਾ ਤਿੰਨ ਨਦੀਆਂ ਦਾ, ਉਹ ਸਾਹਮਣੇ ਥੱਲੇ।
ਗੰਗਾ ਕਿੱਥੋਂ ਸਟਾਰਟ ਹੈ ਬਾਈ?
ਠੀਕ ਹੈ ਜੀ।
ਇੱਥੋਂ ਸਟਾਰਟ ਹੈ ਗੰਗਾ?
ਹਾਂ।
ਉਹ ਫਿਰ ਉਹ ਕੀ ਆਉਂਦਾ ਪਿੱਛੋਂ?
ਉਹ ਭਾਗੀਰਥੀ ਹੈ।
ਫਿਰ ਗੰਗਾ ਕਿਵੇਂ ਬਣ ਗਈ ਉਰੇ ਆ ਕੇ ਇਹ?
ਇੱਥੇ ਆ ਸੰਗਮ ਹੈ, ਇੱਥੋਂ ਕੋਈ ਹੋਣੀ ਹੈ ਕੋਈ ਪੁਰਾਣੀ।
ਮਤਲਬ ਆਪਸ ਚ ਆ ਕੇ ਮਿਕਸ ਹੋ ਗਈ ਤਾਂ ਗੰਗਾ ਬਣੀ ਹੈ ਇਹ?
ਇਹ ਜਗ੍ਹਾ ਕਿਹੜੀ ਹੈ ਬਾਈ? ਹੈ ਮਾਸਟਰ ਜੀ, ਸੁਖੀ ਬਾਈ, ਜਗ੍ਹਾ ਕਿਹੜੀ ਹੈ ਇਹ?
ਉਹ ਹੈ ਰੁਦਰ ਪ੍ਰਯਾਗ।
ਉਹ ਕੌਣ ਸੀ ਜਗ੍ਹਾ ਬਾਈ ਇਹ?
ਦੇ ਪ੍ਰਯਾਗ।
ਦੇ ਪ੍ਰਯਾਗ, ਓਕੇ ਓਕੇ ਓਕੇ।
ਇਹ ਤਾਂ ਮੈਂ ਵੀ ਸਹੀ ਹੈ, ਮੈਨੂੰ ਨਹੀਂ ਪਤਾ, ਜਦੋਂ ਲੋਕਾਂ ਨੂੰ ਨਹੀਂ ਪਤਾ।
ਇਹ ਟੂਟੇਗਾ ਤਾਂ ਨਹੀਂ?
ਨਹੀਂ ਟੁੱਟੇਗਾ ਵੀ ਉਹ।
ਬਸ ਬੇਟੇ।
ਸ਼ਰਮਾ ਜੀ, ਅੱਗੇ ਆਓ। ਕੀ ਗੱਲ, ਟਾਈਮ ਦੇ ਟਾਈਮ ਪਿੱਛੇ ਭੱਜੀ ਜਾਂਦੇ ਹੋ ਤੁਸੀਂ?
ਲਓ ਜੀ,
ਇੱਕ ਪਟਿਆਲੇ ਵਾਲੇ ਵੀਰ ਜੀ ਔਰ ਇੱਕ ਮਹਿੰਗੇ ਮਾਰੇ ਵਾਲੇ ਵੀਰ ਜੀ, ਦੋਨੋਂ ਅੱਗੇ ਚਲੋ ਜੀ।
ਅਸੀਂ ਆ ਗਏ ਜੀ ਇੱਥੇ ਸ਼੍ਰੀਨਗਰ ਤੇ ਇੱਥੇ ਹੁਣ ਛਕਦੇ ਹਾਂ ਪ੍ਰਸ਼ਾਦਾ ਪਾਣੀ। ਇਸ ਤੋਂ ਬਾਅਦ ਫਿਰ ਤੁਹਾਨੂੰ ਛਕਣ ਲੱਗਿਆ ਪ੍ਰਸ਼ਾਦਾ ਪਾਣੀ, ਦਾਲ ਚੌਲ, ਦੇਸੀ ਘੀ ਦੀ ਜਲੇਬੀ, ਰੋਟੀ। ਦੇਖੋ, ਪੰਗਤ ਦੇ ਵਿੱਚ ਬੈਠ ਕੇ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ। ਇਸ ਤੋਂ ਬਾਅਦ ਅਸੀਂ ਅੱਗੇ ਚੱਲੇ। ਬਾਹਰ ਦੇਖੋ, ਛੋਟੇ ਛੋਟੇ ਬੱਚੇ ਆ ਜਿਹੜੇ। ਹਾਂਜੀ, ਕਿਹੜਾ ਪਿੰਡ ਹੈ ਜੀ? ਸ਼੍ਰੀਨਗਰ ਹੀ ਹੈ। ਓਕੇ, ਠੀਕ ਹੈ, ਸੇਵਾ ਕਰ ਦਿਓ ਹੈਂ। ਓਕੇ।
ਫੇਰ ਬਈ ਇਹਦਾ ਵੱਧ ਗਿਆ ਬਲੋਰ ਜਿਹਾ।
ਜਦੋਂ ਦੀਆਂ ਸ਼੍ਰੀਨਗਰ ਨਾ ਪ੍ਰਸ਼ਾਦਾ ਪਾਣੀ ਛਕਿਆ, ਜਲੇਬੀਆਂ ਖਾਧੀਆਂ, ਪਤਾ ਨਹੀਂ ਕਿਹਾ ਜਾਂ ਰਮਣੂ ਨੇ ਕਿਹਾ, ਉਸ ਤੋਂ ਬਾਅਦ ਤਾਂ ਬਸ ਫਿਰ ਜਾਮ ਹੀ ਨਹੀਂ ਹਟਿਆ।
ਜਦੋਂ ਇਹਦਾ ਬਲੋਰ ਘੱਟ ਹੁੰਦਾ।
ਮੈਂ ਡਰਾਈਵਰ ਚੇਂਜ ਚੇਂਜ ਕਰਾਤਾ ਬਾਈ।
ਹੋਰ ਜਾਮ ਦੇ ਵਿੱਚ ਹੀ ਫਸਾਈ ਬੈਠੇ ਆਂਗੇ, ਡੇਢ ਘੰਟਾ ਹੋ ਗਿਆ ਪੂਰਾ। ਨਾ ਤੁਰਦੀ ਆ ਗੱਡੀ, ਨਾ ਆ ਉਹ ਕਰਦੀ ਆ, ਖੜਦੀ ਆ ਜਾਂ ਸਾਈਡ ਤੇ ਲਾ ਕੇ ਸੌਂ ਜਾਈਏ। ਬਸ ਐ ਮੰਨ ਲਾ ਵੀ ਹੁਚਕੇ ਜੇ ਮਰੀ ਜਾਂਦੀ ਆ। ਕਰਮ ਕੋ ਤੁਰ ਪਈ, ਦੋ ਕਰਮਾਂ ਫੇਰ ਬੰਦ, ਕਰਮੋਂ ਤੁਰ ਪਈ ਫੇਰ ਬੰਦ। ਕੀ ਕਰੂ ਬੰਦਾ ਯਾਰ? ਦਸ ਤੋਂ ਪੰਦਰਾਂ ਕਿਲੋਮੀਟਰ ਮਸਾਂ ਕੱਢਿਆ ਇੱਕ ਘੰਟੇ ਦੇ ਵਿੱਚ ਆ ਖੜੇ ਆ।
ਦਸ ਤੋਂ ਪੰਦਰਾਂ ਕਿਲੋਮੀਟਰ ਕਿੱਥੇ?
ਪੰਜ ਵੀ ਨਹੀਂ ਕੱਢਿਆ ਬਈ।
ਹਾਂ,
ਕਿਲੋਮੀਟਰ ਆਏ ਆਪਾਂ।
ਬਸ।
ਹੋਰ ਹੁਣ?
ਨਹੀਂ ਯਾਰ,
ਕਿਲੋ ਬਾਅਦ ਤੋਂ ਦੋ ਆ ਗਏ।
ਦੋ ਤਾਂ ਦੋ ਤਿੰਨ ਕਿਲੋਮੀਟਰ ਆਏ ਆ।
ਜਾਮ ਚ।
ਹੋਰ ਹੁਣ?
ਨਹੀਂ, ਸਾਰਾ ਕਹਿੰਦਾ ਮੈਂ ਤਾਂ।
ਹਾਂ, ਸਾਰੀ।
ਚੱਲੇ ਆਪਾਂ ਤਾਂ ਵੱਧੋ ਉੱਥੋਂ ਆਏ ਆ ਤਿੰਨ ਚਾਰ ਕਿਲੋਮੀਟਰ।
ਅੱਛਾ, ਫਿਰ ਮੈਨੂੰ ਹੀ ਭੁਲੇਖਾ ਪਈ ਜਾਂਦਾ ਭਰਾਵਾ। ਆ ਪੁਲਿਸ ਵਾਲੇ ਖਲਾਉਂਦੇ ਤਾਂ ਫਿਰਦੇ ਆ ਜਾਂ, ਪਰ ਕਾਹਨੂੰ ਖੋਲਦੇ ਆ। ਆ ਹੁਣ ਉਧਰਲਾ ਸਾਈਡ ਤਾਂ ਚੱਲ ਪਿਆ ਵੀ, ਆਪਣੀ ਵਾਰੀ ਵੀ ਆਊ ਮੈਨੂੰ ਲੱਗਦਾ।
ਆਪਣਾ ਨੰਬਰ ਕਬ ਆਏਗਾ?
ਆ ਗਿਆ ਬਸ, ਹੁਣ ਆਪਣਾ ਨੰਬਰ ਵੀ ਆ ਗਿਆ।
ਉਹ ਸੱਚੀ ਓ ਲੱਗਦੀ ਹੈ ਤੁਸੀਂ।
ਜਾਮ ਖੁੱਲ ਗਿਆ ਬਈ, ਹੁਣ ਗੱਲ ਬਣ ਗਈ। ਹੁਣ ਵਧੀਆ ਗੱਡੀ ਤੁਰੀ ਜਾਂਦੀ ਹੈ ਸਾਡੀ।
ਹੁੰਦੀ ਹੈ ਬੱਤੀ ਬੱਤੀ।
ਹੁਣ ਟਾਈਮ ਨਾਲ ਅਸੀਂ ਪਹੁੰਚ ਜਾਂਗੇ।
ਹੋਰ ਪਾਉਣੀ ਬਹੁਤ।
ਜਰਾਬਾਂ 'ਚ ਹੋ ਰਹੇਗਾ।
ਇੱਥੇ ਚਾਹ ਪੀ ਰਹੇ ਆ, ਸ਼ੱਕਰ ਵਾਲੀ ਚਾਹ ਹੋ ਜੇ।
ਜਾਦੂਗਰ।
ਹਾਂ,
ਦੂਰ ਨੇੜੇ ਵਾਲੀ ਹੈ ਨਾ ਇਹ।
ਹਾਂ, ਦੂਰ ਵਾਲੀ ਆ, ਕੱਲੇ ਦੂਰ ਵਾਲੀ ਆ। ਕਿੱਥੇ ਲੱਭ ਗਈ ਇਹ?
ਸੀਟ ਤੇ।
ਸੀਟ ਤੇ ਸੀਟ।
ਲਓ, ਹੁਣ ਇੱਥੇ ਅਸੀਂ ਚਾਹ ਪੀਂਦੇ ਆ ਜੀ। ਹੁਣ ਥਕਾਵਟ ਮਹਿਸੂਸ ਹੋਣ ਲੱਗ ਗਈ ਸਾਰਿਆਂ ਨੂੰ।
ਖੀਰੇ ਵੀ ਖਾਏ ਦੋ।
ਤੇ ਸ਼ੱਕਰ ਵਾਲੀ ਚਾਹ ਬਣਾਈ ਹੈ।
ਅੱਛਾ ਅੱਛਾ,
ਇਧਰ ਲਾਡੀ ਕਹਿੰਦਾ ਮੈਂ ਦੋ ਕੱਪ ਪੀਊਂਗਾ।
ਜੱਗ ਭਰ ਕੇ ਵੀ ਤਾਂ ਦੋ ਨਾਲ ਕੀ ਹੋਊ?
ਹਾਂ, ਜੱਗ ਜੱਗ ਭਰ ਲਾ।
ਦੋ ਖੀਰੇ ਖਾ ਕੇ ਆਏ ਆ, ਦੋ ਖੀਰੇ ਨਿੰਬੂ ਲਾ ਕੇ, ਨਮਕ ਲਾ ਕੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੱਗ ਫੜਾ ਦੀ ਤਰ ਭਰ ਕੇ ਮੈਨੂੰ ਚਾਹ ਦਾ, ਐ ਸਹੀ ਪੰਦਰਾਂ ਵੀਹ ਮਿੰਟਾਂ 'ਚ ਤੈਨੂੰ ਐ ਖਾਲੀ ਮਿਲੂ।
ਅੱਛਾ, ਹਾਂ ਠੀਕ ਆ, ਬਹੁਤ ਤਰੱਕੀ ਆ ਫਿਰ ਤਾਂ।
ਜਮਾ ਜਲਮਾ ਡਰਦੇ ਡਰਦੇ ਨਹੀਂ।
ਕਿਹੜਾ ਗਾਉਂ ਹੈ? ਕਿਹੜਾ ਗਾਉਂ ਹੈ?
ਰੈਂਤੋਲੀ, ਰੈਂਤੋਲੀ,
ਕੌਣ ਸਾ ਜ਼ਿਲ੍ਹਾ ਹੈ?
ਰੁਦਰਪ੍ਰਯਾਗ।
ਰੁੱਤਰਪ੍ਰਯਾਗ। ਠੀਕ ਠੀਕ ਠੀਕ।
ਆਹ ਪਹਾੜਾਂ ਦੀ ਬਣਾ ਯਾਰ, ਤੂੰ ਉੱਧਰ ਕਿੱਧਰ ਬਣਾਈ ਜਾਂਦਾ?
ਓਏ, ਘਰਾਂ ਦੀ ਬਣਾਈ ਸੀ।
ਆਹ ਦੇਖੀ, ਆ ਰਿਹਾ,
ਬੋਲ ਕੇ ਬੋਲ ਕੇ ਬਣਾਓ ਨਾ ਬਈ। ਬਈ ਉਧਰ ਬੋਲੋ ਵੀ, ਦੇਖ ਇਹਨਾਂ ਦਾ ਜਿਗਰਾ।
ਕੀ ਬੋਲੀ ਹੈ? ਹਾਂ, ਆਹ ਦੇਖੋ ਬਈ, ਇੰਨੇ ਖੂਬਸੂਰਤ ਪਹਾੜ ਨੇ।
ਆ ਦੇਖ ਬਾਈ ਪਹਾੜ ਦੇ
ਅਸੀਂ ਵੀ ਦੇਖ ਜਾਂਦੇ ਆ, ਤੁਸੀਂ ਵੀ ਦੇਖੋ, ਕਰੋ ਇੰਜੋਏ। ਇੱਧਰ ਦੇਖੋ ਯਾਰ, ਆਪਾਂ ਤਾਂ ਇੱਕ ਆ ਕੇ ਦਿਨ ਆ ਕੇ ਡਰ ਜਾਂਦੇ ਆ ਹਨਾ। ਇਹਨਾਂ ਦਾ ਵੀ ਜਿਗਰਾ ਦੇਖੋ, ਜਿਹੜੇ ਚੌਵੀ ਘੰਟੇ ਇੱਥੇ ਹੀ ਰਹਿੰਦੇ ਨੇ। ਦੇਖੋ ਕਿਵੇਂ ਮਕਾਨ ਪਿਆ, ਉੱਤੇ ਪਹਾੜ ਨੇ, ਥੱਲੇ ਨਦੀ ਹੈ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜੇ ਹਨਾ। ਜਿਗਰਾ ਭਾਈ, ਬਹੁਤ ਵੱਡਾ ਜਿਗਰਾ ਇਹਨਾਂ ਦਾ ਤਾਂ। ਇਹ ਹੈ ਜੀ ਕੁਦਰਤ ਦੇ ਰੰਗ।
ਇਹ ਪਹਾੜ ਬਣੇ ਕਿਵੇਂ ਆ ਬਈ?
ਕੱਟ ਕੱਟ ਕੇ ਬਣਾਏ ਨੇ।
ਕੱਟੇ ਆ ਬਈ, ਹੁਣ ਤਾਂ ਥੱਲਿਓਂ ਹੀ ਵੱਧਦੇ ਆ ਬਈ ਇਹ, ਜਿਵੇਂ ਜਿਵੇਂ ਦਰਖਤ ਵੱਧਦਾ ਐ ਵੱਧਦੇ ਆ ਬਈ ਇਹ।
ਨਹੀਂ ਨਹੀਂ, ਵੈਸੇ ਹੈ
ਹਾਂ
ਇੱਕ ਥਾਂ ਤੇ ਕੋਈ ਚੀਜ਼ ਜਮਾ ਹੁੰਦੀ ਰਹਿੰਦੀ ਹੈ।
ਹਾਂ, ਥੱਲੋਂ ਵੱਧਦੇ ਤੁਰੇ ਜਾਂਦੇ ਆ, ਜਿਵੇਂ ਆਪਾਂ ਕਹਿੰਦੇ ਆ, ਇਹਨਾਂ ਦਾ ਵੀ ਹੁੰਦਾ ਉਹ, ਤਾਂ ਹੀ ਤਾਂ ਪਹਾੜ ਡਿੱਗਦੇ ਨੇ।
ਉਹ ਦੇਖੋ ਪੁਲ ਕੱਢਿਆ ਹੋਇਆ ਇੱਧਰ ਦੀ ਥੱਲੋਂ ਦੀ, ਇੱਧਰ ਦੇਖੋ।
ਹਾਂ,
ਉਰੇ ਕੱਢਣਗੇ ਉਹ ਉੱਥੋਂ
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਰੱਖਿਆ, ਤਾਂ ਹੀ ਕਹਿੰਦੇ ਹੁੰਦੇ ਨੇ।
ਤੇਰਾ ਅੰਤ ਨਾ।
ਦੇਖੋ, ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਕਰਨ ਪ੍ਰਾਗ।
ਕਰਨ ਪਰ
ਇੱਥੇ ਕਿੰਨਾ ਦਾ ਲੰਗਰ ਕਹਿੰਦੇ ਤੁਸੀਂ?
ਲੈ ਰਿਹਾ
ਲਹਿਰੇ ਵਾਲਿਆਂ ਦਾ ਲੰਗਰ ਹੈ ਇੱਥੇ। ਹੁਣ ਚਾਹ ਪਾਣੀ ਛਕਾਂਗੇ ਤੇ ਇੱਕ ਗੱਡੀ ਸਾਡੀ ਪਿੱਛੇ ਰਹਿ ਗਈ, ਉਹਨੂੰ ਵੀ ਨਾਲ ਇੱਥੇ ਹੀ ਰਲਾਵਾਂਗੇ। ਹੁਣ ਇੱਥੇ ਆਰਾਮ ਕਰਾਂਗੇ ਦਸ ਕੁ ਮਿੰਟ, ਜਿੰਨਾ ਚਿਰ ਉਹ ਨਹੀਂ ਆਉਂਦੇ। ਇਹ ਤੋਂ ਬਾਅਦ ਫਿਰ ਅੱਗੇ ਹਜੇ ਤਾਂ ਬਹੁਤ ਕਾਫੀ ਵਾਟ ਪਈ ਹੈ ਸਾਡੀ।
ਸ਼ਹਿਰ।
ਆਹ ਦੇਖੋ ਤੁਸੀਂ ਘਰ ਕਿਵੇਂ,
ਇਹ ਇੱਥੇ ਫੋਟੋ ਹੀ ਕਰ ਲਓ ਇੰਨੀ ਖੜ ਕੇ ਯਾਰ।
ਬਹੁਤ ਘੈਂਟ ਲੋਕੇਸ਼ਨ ਹੈ।
ਕਿੱਥੇ ਸਿੱਧੀ ਜਾਣਾ ਆਪਾਂ ਬਈ?
ਸਿੱਧੇ ਹੀ ਜਾਣਾ ਜੀ, ਸਿੱਧੇ ਹੀ।
ਹਾਂ।
ਆਹ ਦੇਖੋ, ਪੂਰਾ ਵਧੀਆ ਬਾਜ਼ਾਰ ਆ, ਦੇਖੋ ਘੈਂਟ ਗੱਲਬਾਤ ਹੈ।